ਜਿੱਥੇ ਨਿਆਂ ਹੋਣਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈਗਾ, ਜਦੋਂ ਉੱਥੋਂ ਨਿਆਂ ਹੋਣਾ ਤਾਂ ਉੱਥੇ ਉਸ ਦਿਨ ਕਿਹੜੇ-ਕਿਹੜੇ ਬੰਦੇ ਕੀ ਕੀ ਸੀਗੇ, ਉਹਦੇ ਵਿੱਚ ਕੁਝ ਆਪਾਂ ਦਿੱਤੇ ਆ। ਇਹਦੇ ਇਲਾਵਾ ਵੀ ਉਹਨਾਂ ਦੇ ਨਿਗਾਹ 'ਚ ਹੋ ਸਕਦੇ ਆ। ਇਹ ਵਾਲਾ ਜੇ ਕੋਈ ਆਪਾਂ ਵੇਖ ਸਕਦੇ ਆ ਤਾਂ ਦੋ ਵਾਰੀ ਹੋਇਆ, ਮਸੰਦਾਂ ਵੇਲੇ ਤੇ ਜਾਂ ਮਹੰਤਾਂ ਵੇਲੇ। ਇਹ ਦੋਨਾਂ ਵੇਲੇ ਗੁਰੂਆਂ ਨੇ ਜਾਂ ਸੰਗਤ ਨੇ ਕੀ ਫੈਸਲਾ ਲਿਆ, ਉਹ ਆਪਾਂ ਨੂੰ ਸਭ ਨੂੰ ਪਤਾ ਹੈ। ਬਾਹਰਲੇ ਜੇ ਆਪਾਂ ਵਿਦੇਸ਼ਾਂ 'ਚ ਜਾਂ ਵੈਸਟ ਪੱਛਮ 'ਚ ਵੇਖੀਏ ਤਾਂ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਹੋਈ ਸੀ, ਉਹ ਨਾਈਟ ਟੈਂਪਲਰਸ ਜਿਹੜੇ ਸੀਗੇ ਉਹ ਆਪ ਹੀ ਚਰਚ ਦੇ ਵਿਰੋਧੀ ਬਣ ਗਏ ਸੀ ਤੇ ਉਹਨਾਂ ਦੀ ਪ੍ਰੋਬਲਮ ਹੋ ਗਈ ਸੀ। ਉਹਨਾਂ ਨਾਲ ਕੀ ਕੀਤਾ ਗਿਆ, ਉਹ ਵੀ ਆਪਾਂ ਨੂੰ ਪਤਾ ਹੈ। ਸੋ ਫੈਸਲੇ ਤਾਂ ਬਹੁਤ ਸਖਤ ਹੋਣੇ ਚਾਹੀਦੇ ਆ ਤੇ ਉਹ ਲੋੜ ਵੀ ਆ ਸਮੇਂ ਦੀ, ਤੇ ਉਹਦਾ ਰੀਤ ਵੱਲੋਂ ਪੀਨਲਾਈਜ਼ ਨਾ ਕਰੋ। ਉਹਨਾਂ ਤੇ ਇਕੱਲਿਆਂ ਤੇ ਤਨਖਾਹ ਨਹੀਂ ਲੱਗਣੀ ਚਾਹੀਦੀ ਜਾਂ ਜੋ ਵੀ ਸਜ਼ਾ ਉਹਨਾਂ ਨੂੰ ਨਹੀਂ ਹੋਣੀ ਚਾਹੀਦੀ। ਇਹ ਸਾਰੇ ਸਮੁੱਚੇ ਤੌਰ ਤੇ ਜ਼ਿੰਮੇਵਾਰ ਆ। ਮਤਲਬ ਇਹ ਲਿਸਟ ਕੰਪਰੀਹੈਂਸਿਵ ਨਹੀਂ ਗੀ, ਇਹ ਨਹੀਂ ਕਹਿ ਸਕਦੇ ਵੀ ਇਹ 11 ਹੀ ਆ, ਹੋ ਸਕਦਾ 20 ਹੋਣ, 25 ਹੋਣ, ਹੈਂ। ਪਰ ਇਹ ਹੈ ਕਿ ਵੀ ਅਸੀਂ ਮਿਸਲ ਸਤਲੁਜ ਵੱਲੋਂ 21 ਤਰੀਕ ਨੂੰ ਜਥੇਦਾਰ ਸਾਹਿਬ ਕੋਲੇ ਮਿਲ ਕੇ ਆਏ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲੋਂ। ਉਸੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਜੋ ਇਸ ਟਾਈਮ ਪੰਥਕ ਸਿਆਸਤ ਦੇ ਵਿੱਚ ਜੋ ਇੱਕ ਪਿਆ ਵਿਆ, ਕਨਫਿਊਜ਼ਨ ਹੋਇਆ ਵਿਆ ਜਾਂ ਕਿਓਸ ਪਿਆ, ਇਹਦੇ ਬਾਬਤ ਮਿਲੇ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਭਰੋਸਾ ਦਵਾਇਆ ਸੀ ਕਿ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਪੰਥਕ ਤੌਰ ਤੇ, ਕਿਉਂਕਿ ਹੁਣ ਉਹ ਪੰਥ ਦੇ ਅਰੀਨਾ 'ਚ ਆ ਗਈ ਆ ਗੱਲ, ਤਾਂ ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਸਮਰਪਿਤ ਹਾਂ। ਜੋ ਵੀ ਉਹ ਲੈਣਗੇ ਅਸੀਂ ਉਹਦਾ ਮਤਲਬ ਇਸਤਕਬਾਲ ਕਰਾਂਗੇ ਤੇ ਉਹਨਾਂ ਦੇ ਜੋ ਵੀ ਉਹ ਸਟੈਪ ਲੈਣਗੇ ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਸਮਰਪਿਤ ਹਾਂ ਤੇ ਉਹਨਾਂ ਨੂੰ ਸਪੋਰਟ ਕਰਾਂਗੇ ਉਹਦੇ ਵਿੱਚ। ਪਰ ਨਾਲ ਦੀ ਨਾਲ ਜੋ ਕੁਝ ਸਾਡੀਆਂ ਰਾਏ ਸੀਗੀਆਂ ਜਾਂ ਅਸੀਂ ਸਮਝਦੇ ਸੀਗੇ ਕਿ ਵੀ ਸਾਨੂੰ ਵਿਚਾਰ ਆਪਦੇ ਦੇਣੇ ਚਾਹੀਦੇ ਆ, ਹਾਲਾਂਕਿ ਉਹ ਉਹਨਾਂ ਦਾ ਆਪਦਾ ਪ੍ਰੈਰੋਗੇਟਿਵ ਆ ਕਿ ਵੀ ਉਹ ਉਸ ਚੀਜ਼ ਨੂੰ ਉਹ ਉਹਦੇ ਚੋਂ ਕਿੰਨਾ ਉਹ ਲੈਂਦੇ ਆ ਜਾਂ ਪੂਰਾ ਕਿੰਨਾ ਇਹ ਨਾਲ ਸਹਿਮਤ ਹੁੰਦੇ ਆ ਜਾਂ ਕਿੰਨਾ ਫੈਸਲੇ 'ਚ ਵਰਤੇ ਉਹਨਾਂ ਦਾ। ਪਰ ਅਸੀਂ ਜੋ ਵਿਚਾਰ ਦੇਣੇ ਸੀ ਅਸੀਂ ਨਾਲ ਦੇ ਕੇ ਆਏ ਆ, ਉਹ ਤੁਹਾਡੇ ਨਾਲ ਸਾਂਝੇ ਕਰਦੇ ਆ। ਇੱਕ ਤਾਂ ਅਸੀਂ 11 ਅਕਾਲੀ ਲੀਡਰਸ ਦੀ ਲਿਸਟ ਦੇ ਕੇ ਆਏ ਆ, ਜਿਨ੍ਹਾਂ ਦਾ ਅਸੀਂ ਸਮਝਦੇ ਆ ਕਿ ਜਿਨ੍ਹਾਂ ਨੇ ਪੰਥ ਤੇ ਕੌਮ ਨਾਲ ਧਰੋਹ ਕਮਾਇਆ, ਉਸ ਸਮੇਂ ਮੌਜਾਂ ਮਾਣੀਆਂ ਜਾਂ ਉਹ ਐਕਟਿਵਲੀ ਪਾਰਟਿਸਪੇਟ ਕੀਤਾ ਕਿ ਵੀ ਜਦੋਂ ਬੇਅਦਬੀਆਂ ਹੋਈਆਂ ਜਾਂ ਹੋਰ ਉਦੋਂ ਬਾਅਦ ਜਿਹੜੇ ਆਪਣਾ ਕਾਂਡ ਹੋਏ ਜਿਵੇਂ ਬਰਗਾੜੀ ਦਾ ਜਾਂ ਬਹਿਬਲ ਦਾ, ਤਾਂ ਉਹਦੇ ਵਿੱਚ ਉਹ ਪਾਰਟਿਸਪੈਂਟ ਸੀਗੇ ਤੇ ਉਹਨਾਂ ਨੇ ਉਹਨੂੰ ਉਸ ਸਮੇਂ ਜਾਂ ਤਾਂ ਐਕਟਿਵਲੀ ਪਾਰਟਿਸਪੇਟ ਕੀਤਾ ਜਾਂ ਉਸ ਸਮੇਂ ਉਹਨਾਂ ਨੇ ਕੋਈ ਐਸਾ ਸਟੈਪ ਨਹੀਂ ਚੱਕਿਆ, ਬਟ ਆਪਦੀਆਂ ਮਲਾਈਆਂ ਖਾਂਦੇ ਰਹੇ ਜਾਂ ਆਪਣਾ ਰਾਜਨੀਤਿਕ ਜਿਹੜਾ ਉਹ ਮਾਣਦੇ ਰਹੇ ਆਪਦਾ ਜਿਹੜਾ ਆਪਣਾ ਕਲਾਊਟ ਹੈਗਾ। ਉਹਦੇ ਨਾਲ ਨਾਲ ਹੋਰ ਜਿਹੜੇ ਲੋਕ ਹੈਗੇ ਆ, ਇਹ ਜਿਹੜੇ 11 ਦੀ ਆਪਾਂ ਲਿਸਟ ਦਿੱਤੀ ਹੈ, ਇਹਦੇ ਵਿੱਚ ਆਪਾਂ ਉਹਨਾਂ ਨੂੰ ਇਹ ਕਿਹਾ ਕਿ ਇਹ 11 ਦੇ 11 ਬੰਦੇ ਅਕਾਲੀ ਸਿਆਸਤ ਤੋਂ ਪਾਸੇ ਕਰਨੇ ਚਾਹੀਦੇ ਆ। ਇਸ ਤੋਂ ਇਲਾਵਾ ਜਿਹੜਾ ਹੈਗਾ ਆ, ਕੁਝ ਲੋਕ ਜਿਹੜੇ ਬਾਕੀ ਹੈਗੇ ਆ, ਉਹਨਾਂ ਨੂੰ ਜੋ ਢੁਕਵੀਆਂ ਤਨਖਾਹਾਂ ਲੱਗ ਸਕਦੀਆਂ, ਉਹ ਲਾਈਆਂ ਜਾਣ, ਉਹਨਾਂ ਨੂੰ ਆਇਡੈਂਟੀਫਾਈ ਕਰਕੇ। ਤੇ ਇੱਕ ਤਾਂ ਇਹ ਜਿਹੜਾ ਮੁੱਖ ਹੈਗਾ ਕਿ ਜਿੰਨੀ ਦੇਰ ਇਹਨਾਂ ਨੂੰ ਪਾਸੇ ਨਹੀਂ ਆਪਾਂ ਕਰਦੇ, ਉਨੀ ਦੇਰ ਅਕਾਲੀ ਸਿਆਸਤ, ਜਿਹੜੀ ਕਿ ਪੰਥ ਦੀ ਸਿਆਸਤ ਆ ਜਾਂ ਪੰਥ ਦੀ ਵਾੜ ਆ, ਉਹ ਸੁਰੱਖਿਅਤ ਨਹੀਂ ਹੁੰਦੀ। ਇਸ ਤੋਂ ਇਲਾਵਾ ਆਪਾਂ ਉਹਨਾਂ ਨੂੰ ਸੁਝਾਅ ਹੋਰ ਦਿੱਤੇ ਆ ਕਿ ਰਿਵਾਈਵਲ ਵਾਸਤੇ ਕੀ ਕਰਨ ਦੀ ਲੋੜ ਆ, ਉਹ ਮੈਂ ਤੁਹਾਨੂੰ ਦੱਸ ਸਕਦਾ ਜੀ। ਇੱਕ ਹੈ ਕਿ ਵੀ ਅਕਾਲੀ ਦਲ ਨੂੰ ਇਹਨਾਂ ਨੂੰ ਪਾਸੇ ਕਰਨ ਤੋਂ ਬਾਅਦ ਅਕਾਲੀ ਦਲ ਆਪਦੇ ਜਿਹੜੇ ਮਿੱਥੇ ਵੇ ਸੰਵਿਧਾਨ ਸੀਗਾ, ਉਹਦੇ ਤੋਂ 1974 ਤੋਂ ਹੀ ਪਾਸੇ ਹੋਣ ਲੱਗਿਆ। 1985 ਤੋਂ ਬਾਅਦ ਤਾਂ ਬਿਲਕੁਲ ਹੀ ਉਹਦੇ ਤੋਂ ਅਲੱਗ ਚਲਾ ਗਿਆ। ਤਾਂ ਆਪਦੇ ਮੂਲ ਸੰਵਿਧਾਨ ਵੱਲ ਮੁੜੇ, ਜਿੱਥੇ ਉਹਦਾ ਮੂਲ ਜਿਹੜਾ ਕੰਮ ਸੀਗਾ, ਉਹ ਸੀਗਾ ਕਿ ਪੰਥ ਨੂੰ ਤੇ ਸਿੱਖ ਜਿਹੜੀਆਂ ਹੱਕ ਹਕੂਕ ਆ, ਉਹਨਾਂ ਦੀ ਰੱਖਿਆ ਕਰਨਾ, ਐਸਜੀਪੀਸੀ ਦੀ ਵਾੜ ਬਣਨਾ। ਅੱਜ ਅਕਾਲੀ ਦਲ ਜਿਹੜਾ ਹੈਗਾ, ਉਹ ਆਪਦੇ ਆਪ ਨੂੰ ਕਦੀ ਪੰਜਾਬੀ ਪਾਰਟੀ ਕਹਿੰਦਾ ਹੈ, ਕਦੀ ਸੈਕੂਲਰ ਪਾਰਟੀ ਕਹਿੰਦਾ ਹੈ, ਉਹ ਪੰਥਕ ਹਿੱਤਾਂ ਤੋਂ ਬਿਲਕੁਲ ਦੂਰ ਚਲਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ ਹੈਗੇ ਅਗਲੇ ਦੋ ਚੀਜ਼ਾਂ ਹੋਰ ਸੀ ਕਿ ਦੁਨੀਆ ਭਰ 'ਚ ਜਿਹੜਾ ਫੈਲਿਆ ਹੋਇਆ ਸਿੱਖ ਭਾਈਚਾਰਾ ਹੈ, ਜਦੋਂ ਇਹ ਕਰਨ ਤੋਂ ਬਾਅਦ ਦੁਨੀਆ ਭਰ 'ਚ ਜਿਹੜਾ ਫੈਲਿਆ ਹੋਇਆ ਸਿੱਖ ਭਾਈਚਾਰਾ, ਉਹਦੇ ਵਾਸਤੇ ਅਕਾਲੀ ਜਿਹੜੀ ਹੈਗੀ ਆ ਮੈਂਬਰਸ਼ਿਪ ਹੈਗੀ ਆ ਜਿਹੜੀ, ਉਹ ਖੋਲ੍ਹੀ ਜਾਵੇ। ਅੱਜ ਜੇ ਤੁਸੀਂ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਤਰੀਕਾ ਨਹੀਂ। ਮੇਰੇ ਖਿਆਲ 10-15 ਸਾਲ ਤੋਂ ਪਤਾ ਨਹੀਂ ਉਹਨਾਂ ਨੇ ਕੋਈ ਮੈਂਬਰਸ਼ਿਪ ਬਣਾਈ ਆ ਕਿ ਨਹੀਂ ਬਣਾਈ, ਤੇ ਉਹ ਖੋਲ੍ਹਿਆ ਜਾਵੇ ਤੇ ਤਰੀਕਾਕਾਰ ਜਿਹੜਾ ਸੀਗਾ ਪੁਰਾਣਾ, ਉਸੇ ਤਰੀਕੇ ਨਾਲ ਸੰਵਿਧਾਨ ਪੁਰਾਣਾ ਬਹਾਲ ਕਰਕੇ ਉਸੇ ਤਰੀਕੇ ਨਾਲ ਜਿਹੜਾ ਹੈਗਾ ਇਲੈਕਸ਼ਨ ਹੋਣ, ਡੈਲੀਗੇਟਸ ਚੁਣੇ ਜਾਣ ਤੇ ਲੀਡਰਸ਼ਿਪ ਦੁਬਾਰਾ ਇਮਰਜ ਹੋਵੇ, ਤਾਂ ਕਿ ਇੱਕ ਉਹ ਲੀਡਰਸ਼ਿਪ ਇਮਰਜ ਹੋਵੇ ਜਿਹੜੀ ਪੰਥਕ ਹਿੱਤਾਂ ਨੂੰ ਰੱਖ ਸਕੇ, ਪੰਜਾਬ ਦੇ ਹਿੱਤਾਂ ਨੂੰ ਵੇਖ ਸਕੇ ਤੇ ਜਿਹੜਾ ਅਕਾਲੀ ਦਲ ਦਾ ਮੂਲ ਸਿਧਾਂਤ ਆ ਜਾਂ ਮੂਲ ਕਾਰਨ ਆ ਬਣਾਉਣ ਦਾ, ਉਹ ਸੁਰੱਖਿਅਤ ਕਰ ਸਕੇ। ਤੇ ਇਸ ਤੋਂ ਇਲਾਵਾ ਅਸੀਂ ਆਪ ਦਾ ਜਿਹੜਾ ਆਪਣਾ ਹੈਗਾ ਮਿਸਲ ਸਤਲੁਜ ਵੱਲੋਂ ਇੱਕ ਗੱਲ ਪੰਥ ਦੀ ਗੱਲ ਪੰਜਾਬ ਦੀ ਡਾਕੂਮੈਂਟ ਰਿਲੀਜ਼ ਕੀਤਾ ਗਿਆ ਸੀ, ਉਹਦਾ ਖਰੜਾ ਦੇ ਕੇ ਆਏ ਆ ਕਿ ਜਿਹੜਾ ਕਿ ਅਨੰਦਪੁਰ ਸਾਹਿਬ ਦੇ ਮਤੇ ਤੋਂ ਸੇਧ ਲੈਂਦਾ ਹੋਇਆ ਅੱਗੇ ਦੀ ਜੋ ਅੱਜ ਦੇ ਢੁਕਵੇਂ ਸਮੇਂ ਵਾਸਤੇ ਆਪਾਂ ਕੀ ਕੀ ਟੀਚਿਆਂ ਵਾਸਤੇ ਲੜ ਸਕਦੇ ਹਾਂ, ਕਿਹੜੇ ਟੀਚਿਆਂ ਵਾਸਤੇ ਸੰਘਰਸ਼ ਕਰ ਸਕਦੇ ਹਾਂ, ਕਿਹੜੇ ਟੀਚੇ ਆਪਾਂ ਨੂੰ ਪ੍ਰਾਪਤ ਕਰਨੇ ਜ਼ਰੂਰੀ ਆ, ਉਹਦਾ ਦੇ ਕੇ ਆਏ ਹਾਂ। ਸੋ ਇਹ ਮੁੱਖ ਤੌਰ ਤੇ ਸੀਗਾ। ਅੱਜ ਦਾ ਜਿਹੜਾ ਸਮਾਂ ਹੈ, ਉਹ ਬਹੁਤ ਹੀ ਸਿੱਖਾਂ ਵਾਸਤੇ ਭਿਆਨਕ ਹੈਗਾ। ਜਿਸ ਤਰੀਕੇ ਨਾਲ ਸਾਡੀ ਪੰਥਕ ਪਾਰਟੀ ਨੂੰ ਪਿੱਛੇ ਖੋਰਾ ਲੱਗਿਆ, ਇਹ ਸਮਝ ਲਓ ਉਹੋ ਜਿਹਾ ਹੀ ਸਮਾਂ ਹੈ ਜਿਵੇਂ ਆਪਣਾ ਮਹਾਰਾਜਾ ਦੇ ਰਾਜ ਤੋਂ ਬਾਅਦ ਸਾਡੀ ਫੌਜ ਖਤਮ ਹੋਈ ਤੇ ਹੌਲੀ ਹੌਲੀ ਇੱਥੇ ਅੰਗਰੇਜ਼ਾਂ ਦਾ ਰਾਜ ਆ ਗਿਆ ਤੇ ਅੱਜ ਤੱਕ ਆਪਾਂ ਉਹਨੂੰ ਸਮੇਂ ਨੂੰ ਸੰਭਾਲ ਨਹੀਂ ਸਕੇ। ਸਮਾਂ ਸੰਭਾਲਣ ਦਾ ਵਕਤ ਆ। ਮਾੜੀ ਲੀਡਰਸ਼ਿਪ ਜਿਹੜੀ ਕਿ ਜਿਨ੍ਹਾਂ ਨੂੰ ਚਾਹੇ ਮਹੰਤ ਕਹਿ ਲਓ, ਮਸੰਦ ਕਹਿ ਲਓ, ਡੋਗਰੇ ਕਹਿ ਲਓ, ਇਹਨਾਂ ਨੂੰ ਪਾਸੇ ਕਰੋ, ਇਹਨਾਂ ਨੂੰ ਸਾਈਡ ਕੀਤਾ ਜਾਵੇ ਤੇ ਇਹਨਾਂ ਨੂੰ ਆਪਣਾ ਜਿਹੜੀ ਹੈਗੀ ਹੈ ਫਰੈਸ਼ ਲੀਡਰਸ਼ਿਪ ਯੰਗਸਟਰਸ ਦੀ ਜਾਂ ਪੰਥ ਪ੍ਰਸਤ ਲੋਕਾਂ ਦੀ ਖੜ੍ਹੀ ਕੀਤੀ ਜਾਵੇ ਤੇ ਪਾਰਟੀ ਨੂੰ ਫੇਰ ਸੁਰਜੀਤ ਕੀਤਾ ਜਾਵੇ।
ਡਾਕਟਰ ਸਾਹਿਬ, ਪ੍ਰਮੁੱਖ ਕਿਹੜੇ ਲੀਡਰ ਹੈਗੇ ਜਿਨ੍ਹਾਂ ਦੀ ਆਪਾਂ ਲਿਸਟ ਦਿੱਤੀ ਹੈ ਜੀ?
11 ਦੀ ਲਿਸਟ ਹੈ ਜੀ। ਅਸੀਂ ਤੁਹਾਨੂੰ ਸਾਰਿਆਂ ਨੂੰ ਉਹ ਲਿਸਟ ਦੇ ਦਿੰਦੇ ਹਾਂ, ਫੋਟੋਕਾਪੀ ਦੇ ਦਿੰਦੇ ਹਾਂ ਲੈਟਰ ਦੀ ਜਿਹੜੀ ਦੇ ਕੇ ਆਏ ਹਾਂ, ਨਾਲ ਲਿਸਟ ਦੇ ਦਿੰਦੇ ਹਾਂ। ਮੁੱਖ ਤੌਰ ਤੇ ਮੈਂ ਤੁਹਾਨੂੰ ਸੁਣਾ ਦਿੰਦਾ ਜੀ: ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਵਿਰਸਾ ਸਿੰਘ ਵਲਟੋਹਾ, ਦਲਜੀਤ ਸਿੰਘ ਚੀਮਾ, ਸੁਰਜੀਤ ਸਿੰਘ ਰੱਖੜਾ, ਬੀਬੀ ਹਰਸਿਮਰਤ ਕੌਰ ਬਾਦਲ ਤੇ ਕੁਲਵਿੰਦਰ ਸਿੰਘ ਭੂੰਦੜ। ਆਪਣਾ ਮੁੱਖ ਇਹ ਸੀਗਾ ਕਿ ਕੋਈ ਇਹ ਨਾ ਵੇਖਿਆ ਜਾਵੇ ਕਿ ਵੀ ਇਹ ਕਿਹੜੇ ਧੜੇ 'ਚ ਆ, ਕਿੱਥੇ ਆ। ਤੁਸੀਂ ਆਬਜੈਕਟਿਵਲੀ ਵੇਖੋ ਕਿ ਕਿਹੜੇ ਨੇ ਉਦੋਂ ਮੌਜਾਂ ਮਾਣੀਆਂ, ਕਿਹੜੇ ਨੇ ਪੰਥ ਦੇ ਵਿਰੋਧੀ ਤਾਕਤਾਂ ਨਾਲ ਹੱਥ ਮਿਲਾਇਆ ਜਾਂ ਉਹਨਾਂ ਤੋਂ ਸਹਾਇਤਾ ਲਈ ਜਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ। ਤੁਸੀਂ ਉਸ ਹਿਸਾਬ ਨਾਲ ਫੈਸਲਾ।
ਇਹਨੂੰ ਆਪਾਂ ਕਿ ਸਿੰਬੋਲਿਕ ਲਿਸਟ ਕਹਿ ਸਕਦੇ ਹਾਂ, ਜਿਹੜੀ ਨਾਮ ਤਾਂ ਅਜੇ ਹੋਰ ਵੀ ਜੁੜ ਸਕਦੇ ਨੇ?
ਵੇਖੋ ਜੀ, ਇਹ ਗੱਲ ਇਹਨੂੰ ਘੱਟ ਵੱਧ ਕਰਨਾ, ਕੁਝ ਵੀ ਕਰਨਾ, ਉਹ ਜਥੇਦਾਰ ਸਾਹਿਬ ਦਾ ਆਪਦਾ ਪ੍ਰੈਰੋਗੇਟਿਵ ਆ। ਆਪਾਂ ਤਾਂ ਇੱਕ ਸੁਝਾਅ ਦੇ ਸਕਦੇ ਹਾਂ ਕਿ ਵੀ ਇਸ ਤਰੀਕੇ ਆ। ਹਾਂ, ਹੋਰ ਵੀ ਜੇ ਉਹ ਸਮਝਦੇ ਆ ਕਿ ਕੋਈ ਹੋਰ ਵੀ ਹੈਗੇ ਆ ਜਿਹੜੇ ਉਹਨਾਂ ਨੂੰ ਬਿਹਤਰ ਨੌਲੇਜ ਆ ਆਪਣੇ ਨਾਲੋਂ, ਇਹ ਇੱਕ ਤਰ੍ਹਾਂ ਆਪਾਂ ਜੋ ਸਮਝਦੇ ਆ ਕਿ ਜਿਨ੍ਹਾਂ ਨੇ ਘਾਣ ਕੀਤੀ।
ਡਾਕਟਰ ਸਾਹਿਬ, ਤੁਸੀਂ 11 ਆਗੂਆਂ ਦੇ ਨਾਮ ਤਾਂ ਲਏ ਆ। ਜਦੋਂ ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ, ਉਦੋਂ ਪੰਜਾਬ ਦੀ ਕੈਬਨਿਟ ਦੇ ਵਿੱਚ ਹੋਰ ਵੀ ਕਈ ਮੰਤਰੀ ਸੀ। ਕੀ ਫਿਰ ਤੁਸੀਂ ਉਹਨਾਂ ਨੂੰ ਜ਼ਿੰਮੇਵਾਰ ਨਹੀਂ ਮੰਨਦੇ ਉਹਨਾਂ ਘਟਨਾਵਾਂ?
ਆਏਂ ਆ ਜੀ ਕਿ ਇਹ ਜਿਹੜੇ ਬਾਕੀ ਮੰਤਰੀ ਆ ਜਾਂ ਕੁਝ ਹੋਰ ਆ, ਮੈਂ ਜਿਵੇਂ ਕਿਹਾ ਕਿ ਵੀ ਜਿਹੜੇ 60 70 ਲੋਕ ਹੋਰ ਵੀ ਹੋਣਗੇ, ਆਫਟਰ ਆਲ ਕਿਸੇ ਨੇ ਮੈਂ ਆਪਣਾ ਚੇਅਰਮੈਨੀਆਂ ਵੀ ਇੰਜੋਏ ਕੀਤੀਆਂ ਹੋਣੀਆਂ, ਮੌਕੇ ਤੇ ਵੀ ਹੋਣਗੇ, ਉਹ ਸਾਰੇ ਇਹਨਾਂ ਲੋਕਾਂ ਨਾਲ ਕਿਤੇ ਨਾ ਕਿਤੇ ਐਫੀਲੀਏਟਡ ਆ। ਤੁਸੀਂ ਜਿਹੜੀ ਮੇਨ ਲੀਡਰਸ਼ਿਪ ਆ, ਜਿਹੜੀ ਐਕਚੁਅਲੀ ਹੈਗੀ ਆ, ਉਹਨੂੰ ਸਾਡਾ ਸੁਝਾਅ ਇਹ ਸੀਗਾ ਕਿ ਬਾਕੀਆਂ ਨੂੰ ਤਨਖਾਹ ਲਾ ਕੇ ਤੁਸੀਂ ਜਿਹੜੀ ਵੀ ਢੁਕਵੀਂ ਤਨਖਾਹ ਉਹ ਲਾਓ ਤੇ ਉਹਨਾਂ ਨੂੰ ਆਪਣਾ ਉਸ ਹਿਸਾਬ ਦੀ ਸਜ਼ਾ ਦਿਓ। ਉਹਦਾ ਕਾਰਨ ਇਹ ਹੈ ਕਿ ਤੁਸੀਂ ਕਿਸੇ ਵੀ ਪਾਰਟੀ ਨੂੰ ਇਹ ਬਿਲਕੁਲ 60 70 ਬੰਦੇ ਤਾਂ ਨਹੀਂ ਨਾ ਕੱਢ ਸਕਦੇ ਉਹਦੇ ਚੋਂ। ਆਫਟਰ ਆਲ ਉਹ ਕਿਸੇ ਦੇ ਹੋ ਸਕਦਾ ਪਿੱਛ ਲੱਗੇ ਹੋਣ, ਉਹਦੇ ਧੜੇ 'ਚ ਹੋਣ। ਸੋ ਉਹ ਉਸ ਢੁਕਵੀਂ ਸਜ਼ਾ ਤਾਂ ਇੱਕ ਕਮੈਂਸਰੇਟ ਟੂ ਦੀ ਹਿਜ਼, ਉਹਨੇ ਜੋ ਅਫੈਂਸ ਕੀਤਾ ਉਹਦੇ ਹਿਸਾਬ ਨਾਲ ਹੀ ਲੱਗੂਗੀ।
ਤੇ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ ਜੀ?
ਮੇਰਾ ਖਿਆਲ ਜੀ ਹੁਣ ਜਿਹੜਾ ਅਸਤੀਫਾ ਸੁਖਬੀਰ ਸਿੰਘ ਹੋਰਾਂ ਨੇ ਦਿੱਤਾ, ਉਹ ਤਾਂ ਇੱਕ ਮਹਿਜ਼ ਡਰਾਮਾ ਹੈ। ਮਤਲਬ ਟਵਿਨ ਸਟ੍ਰੈਟਜੀ ਫੋਲੋ ਕਰ ਰਹੇ ਆ ਕਿ ਮੈਂ ਉਧਰੋਂ ਅਕਾਲ ਤਖਤ ਸਾਹਿਬ ਨੂੰ ਇਹ ਕਹਾਂ ਕਿ ਮੈਂ ਅਸਤੀਫਾ ਦੇਤਾ, ਇਧਰੋਂ ਮੈਂ ਇੱਕ ਦਿਨ ਵੀ ਨਾ ਛੱਡਾਂ। ਉਹਦੇ ਵਿੱਚ ਸਿੰਸੀਅਰਿਟੀ ਜਾਂ ਉਹ ਮਿਸਿੰਗ ਹੈਗੀ ਆ, ਜਿਹੜਾ ਮਤਲਬ ਉਹਨਾਂ ਦਾ ਜਿਹੜਾ ਉਹ ਦਿਲੋਂ ਨਹੀਂ ਅਸਤੀਫਾ ਦਿੱਤਾ ਗਿਆ ਤੇ ਪਬਲਿਕ ਪਛਾਣਦੀ ਹੈ ਜੀ ਇਹਨਾਂ ਗੱਲਾਂ ਨੂੰ, ਸੰਗਤ ਬੁੱਝ ਲੈਂਦੀ ਹੈ ਇਹਨਾਂ ਗੱਲਾਂ।
ਜਿਵੇਂ ਇੱਕ ਵਾਰ ਅਸਤੀਫਾ ਦੇਤਾ, ਦੂਸਰੇ ਦਿਨ ਹੀ ਜਿਹੜੀ ਹੇਠਲੀ ਲੀਡਰਸ਼ਿਪ ਆ ਉਹ ਡਰਾਮੇ ਕਰਨ ਲੱਗ ਪਈ ਅਸਤੀਫੇ ਦੇ ਖਿਲਾਫ।
ਹਾਂ, ਉਹ ਇਹ ਨਹੀਂ, ਇਹ ਐਂ ਲੱਗਦਾ ਕਿ ਜਿਵੇਂ ਆਪਦੀ ਲੀਡਰਸ਼ਿਪ ਚੋਂ ਹੀ ਉਹਨਾਂ ਨੇ ਕਰਾ।
ਤੇ ਫਿਰ ਬਰਾੜ ਸਾਹਿਬ, ਨਾਲ ਹੀ ਜਿਵੇਂ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ 'ਚ ਅਕਾਲੀ ਦਲ ਨੇ ਪਾਰਟਿਸਿਪੇਟ ਨਹੀਂ ਕਰਿਆ, ਫਿਰ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹੀ ਤਾਂ ਕਾਰਨ ਆ, ਅੱਜ ਜੇ ਬਹਾਨੇ ਜੋ ਮਰਜ਼ੀ ਲਾਉਂਦੇ ਰਹੋ ਕਿ ਵੀ ਅਸੀਂ ਤਾਂ ਨਹੀਂ ਪਾਰਟਿਸਪੇਟ ਕੀਤਾ ਕਿ ਸਾਡੇ ਜਿਹੜਾ ਲੀਡਰ ਤਨਖਾਹੀਆ ਸੀ ਤਾਂ ਨਹੀਂ ਅਸੀਂ ਪਾਰਟਿਸਪੇਟ ਕੀਤਾ, ਪਰ ਕਾਰਨ ਤਾਂ ਸਾਫ਼ ਹੀ ਇਹ ਨਜ਼ਰ ਆਉਂਦਾ ਕਿ ਵੀ ਉਹਨਾਂ ਦੇ ਕੋਲੇ ਇਸ ਟਾਈਮ ਹਾਲਤ ਇਹ ਬਣ ਗਈ ਆ ਪਾਰਟੀ ਦੀ ਕਿ ਵੀ ਇਸ ਲੀਡਰਸ਼ਿਪ 'ਚ ਲੋਕਾਂ ਨੂੰ ਵਿਸ਼ਵਾਸ ਨਹੀਂ। ਤੇ ਜੇ ਇਹ ਕਰਦੇ ਵੀ ਪਾਰਟਿਸਪੇਟ, ਜਿਵੇਂ ਜਲੰਧਰ 'ਚ ਕੀਤਾ ਹੀ ਸੀ ਪਾਰਟਿਸਪੇਟ, ਉਹ ਜਿਹੀਆਂ ਵੋਟਾਂ ਹੀ ਇੱਥੇ ਪੈਣੀਆਂ ਸੀ।
ਡਾਕਟਰ ਸਾਹਿਬ, ਇੱਕ ਇਹ ਹੈ, ਜਦੋਂ ਇਹਨਾਂ ਨੂੰ ਕੋਈ ਸਵਾਲ ਕਰਦਾ, ਕੋਈ ਵੀ ਪੰਥਕ ਤੇ ਹੋਵੇ ਤਾਂ ਭਾਵੇਂ ਉਹ ਆਮ ਇੱਕ ਸਿੱਖ ਹੋਵੇ, ਉਹਨੂੰ ਇਹ ਹਮੇਸ਼ਾ ਕਿਸੇ ਨੂੰ ਇਹਦਾ IT cell ਬੜੇ ਘਟੀਆ ਸ਼ਬਦ ਵਰਤਦਾ, ਜਿਹੜੇ ਕਿ ਕਦੇ ਸਿੱਖ 'ਚ ਸੁਣ ਨਹੀਂ ਸਕਦੇ। ਕਿਸੇ ਨੂੰ ਕਿਹਦਾ ਬੇਟਾ, ਕਿਸੇ ਨੂੰ ਕੁਛ ਕਾਮਰੇਡ, ਕਿਸੇ ਨੂੰ ਕੁਛ। ਉਹਨਾਂ ਲੋਕਾਂ ਨੂੰ ਹੁਣ ਹਰੇਕ ਬੰਦੇ ਨਾਲ ਬੰਦਾ ਬਹਿਸ ਨਹੀਂ ਕਰ ਸਕਦਾ, ਉਹਨਾਂ ਲਈ ਕੀ ਜਵਾਬ ਹੋਊਗਾ?
ਇਹ ਤਾਂ ਚਲੋ ਉਹਨਾਂ ਦੀ ਆਪਦੀ ਬੁੱਧ ਹੈਗੀ ਆ। ਮੇਰਾ ਖਿਆਲ ਸੰਗਤ ਨੇ ਜਿਸ ਤਰੀਕੇ ਦਾ ਪਿੱਛੇ ਲਗਾਤਾਰ ਇਹਨਾਂ ਦੀ ਡਰੋਪ ਹੋ ਰਹੀ ਆ ਜਾਂ ਜਿਵੇਂ ਆਇਆ ਸਾਹਮਣੇ ਆਪਣੇ, ਇਹ ਉਹ ਅਕਾਲੀ ਪਾਰਟੀ ਸੀ ਜਿਹਦੇ ਵਾਸਤੇ ਲੋਕੀ ਜਾਨਾਂ ਦਿੰਦੇ ਸੀ ਤੇ ਅੱਜ ਇੱਥੇ ਖੜ੍ਹੇ।
ਜਥੇਦਾਰ ਸਾਹਿਬ ਨੇ ਤੁਹਾਨੂੰ ਭਰੋਸਾ ਕੀ ਦਿੱਤਾ?
ਨਹੀਂ, ਜਥੇਦਾਰ ਸਾਹਿਬ ਨੇ ਤਾਂ ਸਿਰਫ ਇਹ ਕਿਹਾ ਕਿ ਵੀ ਨਿਤਨੇਮ ਕਰੋ, ਅਰਦਾਸ ਕਰੋ ਕਿ ਵੀ ਕੋਈ ਢੁਕਵੀਂ ਗੱਲ ਬਣ ਜੇ, ਪਰ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਤੇ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਟਾਈਮ ਅਕਾਲ ਤਖਤ ਸਾਹਿਬ ਦੀ ਓਟ ਆਸਰਾ ਆਪਾਂ ਲੈਂਦੇ ਰਹੇ ਹਾਂ, ਤਾਂ ਉਸ ਅਕਾਲ ਤਖਤ ਸਾਹਿਬ ਨਾਲ ਡਟ ਕੇ ਖੜੀਏ। ਮੇਰਾ ਇਹ ਮੰਨਣਾ ਹੈ ਕਿ ਵੀ ਕੌਮ ਦੇ ਵਿੱਚ ਐਕਸਟਰਨਲ ਕ੍ਰਾਈਸਿਸ ਬਹੁਤ ਆਏ ਆ, ਜਿਹਦੇ ਵਿੱਚ ਖੜ੍ਹੇ ਹੋਣਾ ਜਾਂ ਲੜਨਾ ਬਹੁਤ ਸੌਖਾ ਹੁੰਦਾ, ਪਰ ਇਹ ਪਹਿਲਾ ਕ੍ਰਾਈਸਿਸ ਆ ਜਿਹੜਾ ਕਿ ਇੱਕ ਪੋਲੀਟੀਕਲ ਕ੍ਰਾਈਸਿਸ ਆਪਦਿਆਂ ਦਾ ਕ੍ਰੀਏਟ ਕੀਤਾ ਹੋਇਆ, ਮਤਲਬ ਆਪਦੇ ਲੋਕਾਂ ਨੇ ਕ੍ਰੀਏਟ ਕੀਤਾ। ਇਹਦਾ ਜੇ ਕੋਈ ਨੀਅਰੈਸਟ ਨੇੜੇ ਤੋਂ ਨੇੜੇ ਵਾਲਾ ਜੇ ਕੋਈ ਆਪਾਂ ਵੇਖ ਸਕਦੇ ਹਾਂ ਤਾਂ ਦੋ ਵਾਰੀ ਹੋਇਆ, ਮਸੰਦਾਂ ਵੇਲੇ ਤੇ ਜਾਂ ਮਹੰਤਾਂ ਵੇਲੇ। ਇਹ ਦੋਨਾਂ ਵੇਲੇ ਗੁਰੂਆਂ ਨੇ ਜਾਂ ਸੰਗਤ ਨੇ ਕੀ ਫੈਸਲਾ ਲਿਆ ਉਹ ਆਪਾਂ ਨੂੰ ਸਭ ਨੂੰ ਪਤਾ ਹੈ। ਬਾਹਰਲੇ ਜੇ ਆਪਾਂ ਵਿਦੇਸ਼ਾਂ 'ਚ ਜਾਂ ਵੈਸਟ ਪੱਛਮ 'ਚ ਵੇਖੀਏ ਤਾਂ ਇਸੇ ਤਰ੍ਹਾਂ ਦੀ ਘਟਨਾ ਜਿਹੜੀ ਹੋਈ ਸੀ, ਉਹ ਨਾਈਟ ਟੈਂਪਲਰਸ ਜਿਹੜੇ ਸੀਗੇ ਉਹ ਆਪ ਹੀ ਚਰਚ ਦੇ ਵਿਰੋਧੀ ਬਣ ਗਏ ਸੀ ਤੇ ਉਹਨਾਂ ਦੀ ਪ੍ਰੋਬਲਮ ਹੋ ਗਈ ਸੀ। ਉਹਨਾਂ ਨਾਲ ਕੀ ਕੀਤਾ ਗਿਆ ਉਹ ਵੀ ਆਪਾਂ ਨੂੰ ਪਤਾ ਹੈ। ਸੋ ਫੈਸਲੇ ਤਾਂ ਬਹੁਤ ਸਖਤ ਹੋਣੇ ਚਾਹੀਦੇ ਆ ਤੇ ਉਹ ਲੋੜ ਵੀ ਆ ਸਮੇਂ ਦੀ ਤੇ ਉਹਦਾ ਰੀਤ ਵੀ ਰਹੀ ਆ। ਸੋ ਇਹ ਗੱਲ ਹੈਗੀ ਆ ਕਿ ਵੀ ਇਹਦੇ ਵਿੱਚ ਕਿਸ ਤਰੀਕੇ ਦੇ ਫੈਸਲੇ ਜਾਂਦੇ। ਸਾਡਾ ਸੁਝਾਅ ਇੰਨਾ ਹੈ ਕਿ ਵੀ ਇਹ ਮੇਰਾ ਖਿਆਲ ਮਿਨੀਮਮ ਤਾਂ ਇੰਨੀ ਕੁ ਦੀ ਲੋੜ ਪੈਣੀ।
ਬਰਾੜ ਸਾਹਿਬ, ਅਕਾਲੀ ਦਲ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਪਰਿਵਾਰਵਾਦ ਬਹੁਤ ਹਾਵੀ ਹੁੰਦਾ ਜਾ ਰਿਹਾ, ਉਸ ਨੂੰ ਲੈ ਕੇ ਫਿਰ ਵੀ ਤੁਸੀਂ ਕੋਈ ਗੱਲਬਾਤ ਕੀਤੀ ਹੈ, ਤੁਹਾਡਾ ਕੀ ਸੁਝਾਅ ਹੈ?
ਵੇਖੋ, ਮੇਰਾ ਖਿਆਲ ਨਾ ਜੀ ਇਸ ਸਮੇਂ ਤਾਂ ਪਹਿਲੀ ਗੱਲ ਆ ਕਿ ਜੇ ਆਪਾਂ ਪੁਰਾਣੇ ਸੰਵਿਧਾਨ ਨਾਲ ਮੁੜ ਪੈਂਦੇ ਹਾਂ, ਹੈ ਨਾ, ਪੰਥਕ ਹਿੱਤਾਂ ਨਾਲ ਮੁੜ ਪੈਂਦੇ ਹਾਂ, ਉਸ ਤਰੀਕੇ ਦੇ ਫੈਸਲੇ ਲੈਣ ਲੱਗ ਜਾਂਦੇ ਹਾਂ ਤੇ ਪਰਿਵਾਰਵਾਦ ਵੀ ਆਪੇ ਖਤਮ ਹੋ ਜੂ। ਪਰਿਵਾਰਵਾਦ ਐਜ਼ ਪਰ ਸੇ ਇੱਕ ਚੀਜ਼ ਤਾਂ ਉਹ ਇੱਕ ਸਿੰਪਟਮ ਆ, ਹੈ ਨਾ, ਇੱਕ ਬਿਮਾਰੀ ਦੇ ਲੱਛਣ ਆ। ਅਸਲ ਦਿੱਕਤ ਇਹ ਆ ਕਿ ਅਕਾਲੀ ਦਲ ਨੇ ਆਪਦੀ ਜਥੇਬੰਦਕ ਢਾਂਚੇ ਨੂੰ ਬਦਲਤਾ, ਉਹਦੇ ਫੈਸਲੇ ਲੈਣ ਦੀ ਵਿਧੀ ਨੂੰ ਬਦਲਤਾ, ਆਪਦੀ ਕੋਰ ਕਮੇਟੀਜ਼ ਨੂੰ ਬਦਲਤਾ, ਜਿਹਦਾ ਕਾਰਨ ਆ ਕਿ ਅੱਜ ਜੋ ਆਪਾਂ ਬਿਮਾਰੀ ਵੇਖ ਰਹੇ। ਠੀਕ ਹੈ ਜੀ, ਕਿਸੇ ਨੇ ਹੋਰ ਕੁਛ? ਸਾਰਿਆਂ ਦਾ ਜੀ ਆਇਆਂ ਦਾ, ਪ੍ਰੈਸ ਦਾ ਧੰਨਵਾਦ, ਤੁਸੀਂ ਸਮਾਂ ਕੱਢਿਆ। ਅੱਜ ਵੈਸੇ ਬਹੁਤ ਬਿਜ਼ੀ ਡੇ ਸੀ, ਇਹਦੇ ਤਾਂ ਬਾਵਜੂਦ ਤੁਸੀਂ ਸਮਾਂ ਕੱਢ ਕੇ ਆਏ, ਅਸੀਂ ਬਹੁਤ ਬਹੁਤ ਤੁਹਾਡੇ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹੋ ਤੁਸੀਂ ਅਕਾਲ ਤਖਤ ਸਾਹਿਬ, ਕੀ ਗੱਲਬਾਤ ਹੋਈ, ਕੀ ਕੀ ਦੱਸਿਆ?
ਅਸੀਂ ਜੀ ਇੱਕ ਤਾਂ ਦੋ ਮਕਸਦ ਸੀਗੇ ਸਾਡੇ ਜਾਣ ਦੇ। ਪਹਿਲਾ ਇੱਕ ਮਕਸਦ ਤਾਂ ਇਹ ਸੀ ਕਿ ਅਸੀਂ ਇਸ ਸਮਾਂ ਬਹੁਤ ਸੰਕਟ ਵਾਲਾ ਤੇ ਬਹੁਤ ਦੁਬਿਧਾ ਵਾਲਾ ਹੈ ਤੇ ਕੌਮ ਦੇ ਵਿੱਚ ਇਸ ਟਾਈਮ ਆਪਣਾ ਜਿਹੜਾ ਸਾਰੇ ਇੰਸਟੀਟਿਊਸ਼ਨ ਫੇਲ ਹੋ ਗਏ ਆਪਣੇ ਇਸ ਟਾਈਮ। ਜਿਹੜੀ ਸਾਡੀ ਪਾਰਟੀ ਸੀਗੀ ਪੰਥਕ ਪਾਰਟੀ ਅਕਾਲੀ ਦਲ, ਉਹ ਇਸ ਟਾਈਮ ਲੀਹ ਤੋਂ ਲਹਿ ਚੁੱਕੀ ਆ ਤੇ ਸਾਰੀਆਂ ਸਾਡੀਆਂ ਸੰਸਥਾਵਾਂ, ਅਖੀਰ ਜਿਹੜੀ ਸੰਸਥਾ ਤੇ ਓਟ ਆਸਰਾ ਕਿਸੇ ਵੀ ਸਿੱਖ ਦਾ ਰਹਿ ਜਾਂਦਾ, ਉਹ ਹੈਗਾ ਇਸ ਟਾਈਮ ਆਪਣਾ ਅਕਾਲ ਤਖਤ ਸਾਹਿਬ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਰਹਿਨੁਮਾਈ 'ਚ ਉਹਨਾਂ ਦੀ ਸਪੋਰਟ ਕਰਨਾ ਇਸ ਟਾਈਮ, ਜਦੋਂ ਐਡਾ ਵੱਡੇ ਉਹਨਾਂ ਦੇ ਉੱਤੇ ਭਾਰ ਪਏ ਵੇ ਫੈਸਲੇ ਦੇ, ਤਾਂ ਉਹ ਹਰ ਸਿੱਖ ਦਾ ਫਰਜ਼ ਬਣਦਾ। ਅਸੀਂ ਗਏ ਹਾਂ, ਹੋਰ ਵੀ ਕਈ ਜਥੇਬੰਦੀਆਂ ਗਈਆਂ, ਹੋਰ ਉਹਨਾਂ ਨੂੰ ਲੈਟਰਸ ਵੀ ਬਹੁਤ ਆ ਰਹੀਆਂ ਹੋਣਗੀਆਂ। ਤੇ ਇਹ ਆ ਕਿ ਵੀ ਅਸੀਂ ਸਾਡਾ ਮੇਨ ਮਕਸਦ ਇੱਕ ਤਾਂ ਇਹ ਸੀਗਾ ਉਹਨਾਂ ਨੂੰ ਦੱਸਣਾ ਕਿ ਅਸੀਂ ਤੁਹਾਡੀ ਜਿੰਨੀ ਵੀ ਸਮਰੱਥਾ ਹੈ ਸਾਡੀ, ਉਸ ਦੇ ਹਿਸਾਬ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਜਿਸ ਹਿਸਾਬ ਦਾ ਵੀ ਫੈਸਲਾ ਲਓਗੇ ਸਾਨੂੰ ਮਨਜ਼ੂਰ ਹੋਊਗਾ। ਤੇ ਦੂਜੀ ਗੱਲ ਆ ਕਿ ਵੀ ਸਾਡਾ ਸੁਝਾਅ ਕੀ ਆ ਸੰਗਤ ਦੇ ਤੌਰ ਤੇ, ਕਿਉਂਕਿ ਸੰਗਤ ਦੇ ਤੌਰ ਤੇ ਇਹ ਦੱਸਣਾ ਬਹੁਤ ਅਹਿਮ ਹੋ ਜਾਂਦਾ ਕਿ ਅਸੀਂ ਕੀ ਸੋਚਦੇ ਹਾਂ ਜਾਂ ਗਰਾਊਂਡ 'ਚ ਲੋਕੀ ਕੀ ਸੋਚਦੇ ਆ। ਅਸੀਂ ਤਾਂ ਨਿੱਜੀ ਤੌਰ ਤੇ ਕੁਛ ਵੀ ਸੋਚੀ ਜਾਈਏ, ਸੰਗਤ ਕੀ ਸੋਚਦੀ ਆ, ਤਾਂ ਉਹਨਾਂ ਦੀ ਜੋ ਇੱਕ ਸੁਨੇਹਾ ਸੀ ਅਸੀਂ ਉਹ ਵੀ ਲੈ ਕੇ ਗਏ ਜੀ।
ਪਰ ਦੂਸਰੇ ਪਾਸੇ ਤੁਸੀਂ ਨਾਮ ਜਿਵੇਂ ਲਿਆ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਤਾਂ ਪਹਿਲਾਂ ਹੀ ਸੁਧਾਰ ਲਹਿਰ ਬਣਾ ਕੇ ਬੈਠੇ ਹੋਏ ਆ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਤਾਂ ਇਹ ਤੁਸੀਂ ਇਹਨਾਂ ਦੇ ਨਾਮ ਦਿੱਤੇ ਖਾਸ ਤੌਰ ਤੇ ਵੀ ਇਹਨਾਂ ਨੂੰ ਵੀ ਅਕਾਲੀ ਦਲ ਚੋਂ ਹਟਾਇਆ ਜਾਵੇ।
ਇਹਦਾ ਐਂ ਆ ਜੀ ਕਿ ਵੇਖੋ, ਇਹ ਲੋਕ ਵੀ ਓਨੇ ਹੀ ਜ਼ਿੰਮੇਵਾਰ ਆ ਜਿੰਨੇ ਬਾਕੀ ਉਸ ਟਾਈਮ ਲੀਡਰ ਸੀਗੇ। ਸੋ ਅੱਜ ਇਹ ਭਾਵੇਂ ਸਪਲਿਟ ਹੋ ਜਾਣ, ਹਨਾ, ਕੱਲ੍ਹ ਨੂੰ ਇਹ ਦੁਬਾਰਾ ਉਸੇ ਜਗ੍ਹਾ ਆ ਜਾਣ ਅੱਜ ਕਿ ਅਸੀਂ ਤਾਂ ਨਿਕਲ ਗਏ। ਸੋ ਸਾਡਾ ਇਹ ਕਹਿਣਾ ਸੀਗਾ ਕਿ ਤੁਸੀਂ ਕਿਸੇ ਇੱਕ ਗਰੁੱਪ ਨੂੰ ਜਾਂ ਇੱਕ ਸੈਟ ਆਫ ਪੀਪਲ ਨੂੰ ਪੀਨਲਾਈਜ਼ ਨਾ ਕਰੋ, ਉਹਨਾਂ ਤੇ ਇਕੱਲਿਆਂ ਤੇ ਤਨਖਾਹ ਨਹੀਂ ਲੱਗਣੀ ਚਾਹੀਦੀ ਜਾਂ ਜੋ ਵੀ ਸਜ਼ਾ ਉਹਨਾਂ ਨੂੰ ਨਹੀਂ ਹੋਣੀ ਚਾਹੀਦੀ। ਇਹ ਸਾਰੇ ਸਮੁੱਚੇ ਤੌਰ ਤੇ ਜ਼ਿੰਮੇਵਾਰ ਆ। ਮਤਲਬ ਇਹ ਲਿਸਟ ਕੰਪਰੀਹੈਂਸਿਵ ਨਹੀਂ ਗੀ, ਇਹ ਨਹੀਂ ਕਹਿ ਸਕਦੇ ਵੀ ਇਹ 11 ਹੀ ਆ, ਹੋ ਸਕਦਾ 20 ਹੋਣ, 25 ਹੋਣ ਹੈ। ਪਰ ਇਹ ਹੈ ਕਿ ਵੀ ਇਹ ਨਹੀਂ ਵੇਖਣਾ ਆਪਾਂ ਕਿ ਉਹ ਕਿਹੜੇ ਮਤਲਬ ਅੱਜ ਕਿਹੜੇ ਗਰੁੱਪਿੰਗ 'ਚ ਚਲੇ ਗਏ। ਅੱਜ ਤਾਂ ਹੁਣ ਵੇਖੋ, ਉਹ ਤਾਂ ਹੋ ਸਕਦਾ ਉਹਨਾਂ ਨੂੰ ਡੁੱਬਦੀ ਨਈਆ ਲੱਗੀ ਹੋਵੇ ਤਾਂ ਭੱਜ ਗਏ ਹੋਣ, ਹੋ ਸਕਦਾ ਉਹਨਾਂ ਦੀ ਕੋਈ ਆਪਦੇ ਜਾਤੀ ਇਸ਼ੂਜ਼ ਹੋਣ। ਸੋ ਜਿੱਥੇ ਨਿਆਂ ਹੋਣਾ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈਗਾ, ਜਦੋਂ ਉੱਥੋਂ ਨਿਆਂ ਹੋਣਾ ਤਾਂ ਉੱਥੇ ਉਸ ਦਿਨ ਕਿਹੜੇ ਕਿਹੜੇ ਬੰਦੇ ਕੀ ਕੀ ਸੀਗੇ, ਉਹਦੇ ਵਿੱਚ ਕੁਛ ਆਪਾਂ ਦਿੱਤੇ ਆ। ਇਹਦੇ ਇਲਾਵਾ ਵੀ ਉਹਨਾਂ ਦੇ ਨਿਗਾਹ 'ਚ ਹੋ ਸਕਦੇ ਆ, ਆਪਣੀ ਸੁਝਾਅ ਹੈਗਾ ਇਹ ਪ੍ਰੈਰੋਗੇਟਿਵ ਉਹਨਾਂ ਦਾ ਕਿ ਇਹਦੇ ਚੋਂ ਦੋ ਨੂੰ ਦੇਣੀ ਆ, ਨਹੀਂ ਦੇਣੀ, ਸਾਰਿਆਂ ਨੂੰ ਦੇਣੀ ਆ, ਹੋਰ ਬੰਦੇ ਨਾਲ ਐਡ ਕਰਨੇ ਆ, that is his prerogative.
ਠੀਕ ਠੀਕ।
ਡਾਕਟਰ ਸਾਹਿਬ, ਜਿਵੇਂ ਆਪਣਾ ਜਦੋਂ ਬੇਅਦਬੀ ਹੋਈ ਆ, ਸਿੱਖਾਂ ਨੇ ਕਿਹਾ ਸੀਗਾ ਕਿ ਕਾਲੀ ਦੀਵਾਲੀ ਹੈ ਨਾ, ਹਰ ਇੱਕ ਸਿੱਖ, ਤੇ ਉਦੋਂ ਮਲੂਕਾ ਸਾਹਿਬ ਵਰਗੇ ਕਹਿੰਦੇ ਸੀ ਕਿ ਮੈਂ ਦੇਖੂੰਗਾ ਕਿਹੜਾ ਰੋਕਦਾ, ਤੁਸੀਂ ਮਨਾਓ। ਯਾਨੀ ਅੱਜ ਭਾਵੇਂ ਕੋਈ ਸੁਧਾਰ ਲਹਿਰ 'ਚ ਚਲਾ ਜਾਵੇ, ਭਾਵੇਂ ਕਿੱਧਰ ਵੀ ਚਲਾ ਜਾਵੇ, ਪਰ ਉਦੋਂ ਤਾਂ ਸਾਰਿਆਂ ਦਾ ਰੋਲ ਇੱਕੋ ਜਿਹਾ ਹੀ ਸੀਗਾ।
ਸਭ ਦਾ ਸੀਗਾ ਜੀ। ਹੁਣ ਚੰਦੂ ਮਾਜਰਾ ਸਾਹਿਬ ਦੇ ਬਿਆਨ ਮਿਲ ਰਹੇ ਹੈਗੇ ਆ ਕਿ ਵੀ ਆਏ ਆ ਜੀ ਉਦੋਂ ਵੀ ਬਰਗਾੜੀ ਜਿਹੜੇ ਬੈਠੇ ਆ ਉਹਨਾਂ ਨੂੰ ਲੰਗਰ ਮਿਲ ਰਿਹਾ। ਉਹਨਾਂ ਨੇ ਈਵਨ ਪਾਰਲੀਮੈਂਟ 'ਚ ਬੋਲਿਆ, ਠੀਕ ਹੈ, ਤਾਂ ਆਪਾਂ ਕਿਸੇ ਇੱਕ ਨੂੰ ਨਹੀਂ ਪੁਆਇੰਟ ਕਰ ਸਕਦੇ, ਸਾਰੇ ਹੀ ਉਹਦੇ ਵਿੱਚ ਸੀਗੇ। ਤਾਂ ਕਿਸੇ ਇੱਕ, ਹਾਂ, ਲੀਡਰਸ਼ਿਪ ਡੈਫੀਨੇਟਲੀ ਜਿਹੜੀ ਮੇਨ ਹੁੰਦੀ ਆ, ਉਹਦੇ ਤੇ ਜ਼ਿਆਦਾ ਓਨਸ ਹੁੰਦਾ, ਪਰ ਇਹ ਨਹੀਂ ਕਿਹਾ ਜਾ ਸਕਦਾ ਵੀ ਇਹਦੇ ਤੇ ਇਕੱਲੇ ਇਸੇ ਦਾ ਹੀ ਹੈਗਾ। ਉਹ ਸਾਰੇ ਉਹਦਾ ਮਤਲਬ ਸਾਂਝੇ ਸੀਗੇ, ਸਾਰੇ ਹੀ ਕੋਈ ਨਾ ਕੋਈ ਰੋਲ ਨਿਭਾ ਰਹੇ ਸੀ ਉਹਦੇ ਵਿੱਚ ਤੇ ਸਭ ਨੇ ਹੀ ਹੱਲਾਸ਼ੇਰੀ ਦਿੱਤੀ ਹੋਣੀ ਹੈ ਕਿ ਵੀ ਇਹ ਕਰੋ।
ਇਕੱਲੀ ਬੇਅਦਬੀ ਨਹੀਂ, ਇੱਕ ਜੇ ਆਪਾਂ ਦੇਖੀਏ ਕਿ ਸਾਡਾ ਯੂਥ ਆ ਜਾਂ ਸਾਡੀ ਅਗਲੀ ਪੀੜ੍ਹੀ ਆ, ਉਹ ਪੁਰਾਣੇ ਸਿਆਸਤਦਾਨਾਂ ਤੋਂ ਸਿੱਖਦੀ ਆ। ਜਿਹੜਾ ਇੱਕ ਮਜੀਠੀਆ ਸਾਹਿਬ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ, ਤੁਹਾਨੂੰ ਪਤਾ ਹੀ ਹੈ, ਉਹ ਸ਼ਬਦ ਆਪਾਂ ਬੋਲ ਨਹੀਂ ਸਕਦੇ ਹਨਾ, ਪਾਰਲੀਮੈਂਟਰੀ ਸ਼ਬਦ ਨਹੀਂ ਗੇ, ਉੱਥੇ ਇਹਨਾਂ ਨੇ ਵਿਧਾਨ ਸਭਾ 'ਚ ਵਰਤੇ ਜਿੱਥੇ ਸਹੁੰ ਚੁੱਕਦੇ ਆ, ਤੇ ਇਹਨਾਂ ਤੋਂ ਜਿਹੜੀ ਅਗਲੀ ਪੀੜ੍ਹੀ ਆ ਉਹ ਕੀ ਸਿੱਖਿਆ ਲਊ?
ਚਲੋ, ਇਹ ਤਾਂ ਬ੍ਰੌਡਰ ਏਰੀਆ, ਆਪਾਂ ਇੱਕ ਵਾਰੀ ਆਪਾਂ ਉੱਥੇ ਫੋਕਸ ਰਹੀਏ ਜਿੱਥੋਂ ਤੱਕ।